ਪਹਿਲਾਂ ਇਹਨੂੰ ਚਿੱਟਾ ਕਰੋ, ਉੱਤੇ ਚੜੋ ਇਹਦੀ। ਚਾਰਜਰ ਦੇ। ਚਾਰਜਰ ਦੇ ਮੰਮਾ ਜੀ ਨੂੰ।
ਦੇ ਦੇਣਾ। ਤੁਸੀਂ ਬਣਾਓ, ਚਲੋ।
ਆ ਦੇਖੋ। ਦੇਖਿਆ?
ਦਿਖਾਓ, ਉੱਥੇ ਰੱਖੋ, ਪਾਪਾ ਉੱਥੇ ਆਉਂਗੇ। ਵਾਓ ਓਂਕਾਰ ਜੀ, ਵਾਓ।
ਤੇ ਵਧੀਆ।
ਸੁੰਦਰ ਬਣੀ ਹੈ ਪੂਰੀ ਓਂਕਾਰ ਜੀ।
ਹੁਣ ਤੁਸੀਂ ਵੀ ਪਾਓ। ਤੁਹਾਨੂੰ ਨਹੀਂ ਆਉਂਦੀ ਤਾਂ?
ਨਾ, ਮੈਨੂੰ ਨਹੀਂ ਆਉਂਦੀ।
ਮੈਂ ਇੱਥੇ ਮੈਂ ਹੋਰ ਅੱਛੀ ਬਣਨੀ। ਤੁਹਾਨੂੰ ਨਹੀਂ ਆਉਂਦੀ ਤਾਂ ਮੈਂ ਬਾਅਦ ਖਾਇਆ। ਪਹਿਲਾਂ ਇਹਨੂੰ ਇੱਦਾਂ ਦੋ ਸ਼ੱਤ ਲਵਾਓ, ਫਿਰ ਇਹਨੂੰ ਹੇਠਾਂ ਰੱਖ ਦੇ, ਇੱਦਾਂ ਪਾਟੀ ਪਾਓ, ਇਹਦੀ ਪੈਣਾ ਛੱਤੇ ਪੈਣਾ, ਇਹਦੇ ਤੇ ਸਾਡੇ ਆਹ ਹੈ ਨਾ, ਇਹਨੂੰ ਏਦਾਂ ਕਰੋ, ਕਰੋ, ਫੇਰ ਬਣਦੀ ਆ। ਆ ਦੇਖੋ, ਏਦਾਂ ਪਹਿਲਾਂ ਚਿੱਟਾ ਥੋੜਾ, ਫਿਰ ਤੇ ਸਾਰੇ ਚਲੇ ਪੱਤੇ ਲੈ ਲਓ, ਉੱਪਰ ਕਰਤਾ ਮੈਂ, ਫਿਰ ਬਾਕੀ ਦੀ ਯਾ।
ਬਣ ਗਿਆ।
ਏਦਾਂ ਬਣਦੀ ਹੈ ਝੋਲੀ। ਤੇ ਪਹਿਲਾਂ ਇਹਨੂੰ ਚਿੱਟਾ ਕਰੋ, ਫਿਰ ਇਹਦੇ ਆਹ ਜਿਹੜੇ ਪੱਤੇ ਨਾ, ਇਹਨੂੰ ਉੱਪਰ ਕਰ ਦਿਓ।
ਫਿਰ ਬਣ ਜਾਂਦੀ ਹੈ ਨਾ?
ਹਾਂਜੀ।
ਬਣ ਗਈ ਹੁਣ? ਪੂਰੀ ਹੋ ਗਈ?
ਹਾਂਜੀ।
ਚਲੋ, ਬੋਲ ਦੋਗਾ, ਲਾਈਕ ਕਰ ਦਿਓ video ਨੂੰ।
video ਨੂੰ ਲਾਈਕ ਕਰ ਦਿਓ ਦੋਸਤੋ।